ਲੁਧਿਆਣੇ ਸ਼ਹਿਰ ਵਿੱਚ ਵੱਖ-ਵੱਖ ਵਿਭਾਗਾਂ ਦੇ ਵੱਲੋਂ ਨਿਯੁਕਤੀਆਂ ਕੀਤੀਆਂ ਜਾ ਰਹੀਆਂ ਨੇ। ਸੋ ਇਸੇ ਤਹਿਤ Ludhiana Sanitary and Pipes Traders Association ਦੇ ਵੱਲੋਂ ਜ਼ਿਲ੍ਹੇ ਨਾਲ ਜੁੜੇ ਜਿੰਨੇ ਵੀ ਨੁਮਾਇੰਦੇ ਐਸੋਸੀਏਸ਼ਨ ਨਾਲ ਜੁੜੇ ਹੋਏ ਨੇ, ਉਹਨਾਂ ਨਾਲ ਇੱਕ ਵਿਸ਼ੇਸ਼ ਬੈਠਕ ਰੱਖੀ ਗਈ ਅਤੇ ਐਸੋਸੀਏਸ਼ਨ ਦੀ ਸਹਿਮਤੀ ਨਾਲ ਦਿਨੇਸ਼ ਅਗਰਵਾਲ ਰਾਏਕੋਟ ਵਾਲਿਆਂ ਨੂੰ ਐਸੋਸੀਏਸ਼ਨ ਦਾ ਪ੍ਰਧਾਨ ਨਿਯੁਕਤ ਕੀਤਾ ਗਿਆ ਹੈ। ਨਵੇਂ ਬਣੇ ਪ੍ਰਧਾਨ ਦਾ ਮੈਂਬਰਾਂ ਨੇ ਹਾਰ ਪਾ ਕੇ ਅਤੇ ਫੁੱਲਾਂ ਦੇ ਗੁਲਦਸਤੇ ਦੇ ਕੇ ਸਵਾਗਤ ਕੀਤਾ। ਇਸ ਮੌਕੇ ਨਵਨਿਯੁਕਤ ਪ੍ਰਧਾਨ ਵੱਲੋਂ ਮੀਡੀਆ ਨਾਲ ਗੱਲਬਾਤ ਵੀ ਕੀਤੀ ਗਈ। ਉਹਨਾਂ ਨੇ ਕਿਹਾ, ਜੋ ਐਸੋਸੀਏਸ਼ਨ ਦੇ ਮੈਂਬਰਾਂ ਨੇ ਉਹਨਾਂ ਨੂੰ ਜ਼ਿੰਮੇਵਾਰੀ ਸੌਂਪੀ ਹੈ, ਉਸ ਨੂੰ ਪੂਰੀ ਤਨਦੇਹੀ ਅਤੇ ਇਮਾਨਦਾਰੀ ਨਾਲ ਨਿਭਾਉਣਗੇ। Ludhiana Live ਲਈ ਸੰਜੇ ਸੇਤੀਆ ਦੀ ਰਿਪੋਰਟ।
ਬਹੁਤ ਧੰਨਵਾਦ ਹੈ ਜੀ ਸਾਰੀ ਐਸੋਸੀਏਸ਼ਨ ਦਾ, ਸਾਡੀ ਐਗਜ਼ੈਕਟਿਵ ਮੈਂਬਰਸ ਦਾ, ਚੇਅਰਮੈਨ ਸਾਹਿਬ ਦਾ, ਵਾਈਸ ਚੇਅਰਮੈਨ ਸਾਹਿਬ ਦਾ, ਪ੍ਰੈਜ਼ੀਡੈਂਟ ਸਾਹਿਬ ਦਾ, ਸਭ ਦਾ ਬਹੁਤ ਧੰਨਵਾਦ ਜੀ।
ਹੂੰ ਤੇ ਦਿਨੇਸ਼ ਜੀ, ਕਈ ਜਿਹੜੇ ਮੈਂਬਰਸ ਨੇ ਉਹਨਾਂ ਨੇ ਕਈ ਆਪਣੀ ਮੁਸ਼ਕਲਾਂ ਵੀ ਦੱਸੀਆਂ ਨੇ, ਕਈ ਇਸ ਜਿਹੜੇ ਫੀਲਡ ਦੇ ਵਿੱਚ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਉਹਨਾਂ ਨੂੰ।
ਇਹ ਐਸੋਸੀਏਸ਼ਨ ਪਲੇਟਫਾਰਮ ਹੀ ਮੁਸ਼ਕਲਾਂ ਹੱਲ ਕਰਨ ਵਾਸਤੇ ਆ। ਅਸੀਂ ਇਹੀ ਕਮਿਟਮੈਂਟ ਕੀਤੀ ਹੈ ਦੁਬਾਰਾ ਤੋਂ ਫੇਰ ਵੀ ਅਸੀਂ ਜੇ ਕੋਈ ਕਮੀਆਂ ਸਾਡੇ ਤੋਂ ਰਹਿ ਗਈਆਂ, ਅਸੀਂ ਉਹਨੂੰ ਦੁਬਾਰਾ ਆਹ ਅਗਲੀ ਜਿਹੜੀ ਟੈਨਿਓਰ ਹੈਗੀ ਇਹ 'ਚ ਪੂਰੀਆਂ ਕਰਾਂਗੇ ਔਰ ਆਉਂਦੇ ਆਉਂਦੇ ਟਾਈਮ ਵਾਸਤੇ ਕੰਮ ਕਰਦੇ ਰਹਾਂਗੇ।
ਤੇ ਇੱਕ ਤੇ ਤੁਹਾਡੇ ਵੱਲੋਂ ਸਰ ਟੀਮ ਵੀ ਨਵੀਂ ਚੁਣੀ ਜਾਣੀ ਹੈ ਜੀ ਇੱਕ ਬੜੀ ਹੈ।
ਟੀਮ ਜਿਹੜੇ ਡਿਜ਼ਰਵਿੰਗ ਮੈਂਬਰਸ ਨੇ ਉਹ ਟੀਮ ਦੇ ਵਿੱਚ ਆਉਣਗੇ, ਮੋਢੇ ਨਾਲ ਮੋਢਾ ਲਾ ਕੇ ਸਾਰੇ ਅਸੀਂ ਕੰਮ ਕਰਾਂਗੇ, ਤਾਂ ਹੀ ਅਗਲੇ ਦੋ ਸਾਲ ਬਾਅਦ ਅਸੀਂ ਆਪਣਾ ਜਿਹੜਾ ਵਰਕਆਊਟ ਦੱਸਾਂ ਉਹਨਾਂ ਨੂੰ, ਆਪਣਾ ਜਿਹੜਾ ਉਹ ਪੇਪਰ ਆ ਉਹ ਦਿਖਾਵਾਂਗੇ ਵੀ ਅਸੀਂ ਇਹ ਹੱਲ ਕੀਤਾ ਹੋਇਆ।
ਸਰ, ਕਿਹੜੀ ਕਿਹੜੀ ਮੁਸ਼ਕਲਾਂ ਜਿਹੜੀਆਂ ਹੋਣਗੀਆਂ ਤੁਸੀਂ ਪਹਿਲ ਦੇ ਆਧਾਰ ਤੇ ਪੂਰੀਆਂ ਕਰਵਾਓਗੇ?
ਆਹੀ ਅੱਜ ਹੁਣ ਪਹਿਲੀ ਮੁਸ਼ਕਲ ਤਾਂ ਅੱਜ ਇਹ ਸ਼ੁਰੂ ਹੋ ਗਈ ਵੀ ਜਿਵੇਂ ਅਮਰੀਕਾ ਨੇ ਬਾਈਕਾਟ, ਮੰਨ ਲਓ ਸਾਡੇ ਤੇ ਟੈਰਿਫ ਲਾਤਾ, ਉਵੇਂ ਇਹ ਸਾਡੇ ਟ੍ਰੇਡ ਦੇ ਅੰਦਰ ਵੀ ਇੱਕ ਐਮ ਐਨ ਸੀ ਕੰਪਨੀਆਂ ਨੇ, ਮਲਟੀਨੈਸ਼ਨਲ ਕੰਪਨੀਜ਼, ਜਿਹੜੀਆਂ ਅੱਜ ਇਹ ਇਹ ਸਾਡੇ ਜਿਹੜੇ ਸਾਨੂੰ ਪਹਿਲੋਂ ਇਹ ਸਮਾਨ ਦੇ ਕੇ ਸਾਨੂੰ ਦੱਬਦੀਆਂ ਸੀ, ਹੁਣ ਇਹ ਸਾਡੇ ਬੰਦੇ ਸਾਡੇ ਤੋਂ ਜਿਹੜੇ ਸਾਡੇ ਕੋਲ ਕੰਮ ਕਰਦੇ ਨੇ, ਇੰਪਲਾਈ ਸਾਡੇ ਕੋਲ ਕੰਮ ਕਰਦੇ ਨੇ, ਉਹਨਾਂ ਨੂੰ ਪੱਟ ਕੇ ਸਾਡੇ ਸਾਨੂੰ ਇਹ ਦੱਬਣ ਦੀ ਕੋਸ਼ਿਸ਼ ਕਰਦੇ ਆ।
ਪੰਜਾਹ ਪਰਸੈਂਟ ਲਾ।
ਅਸੀਂ ਇਹ ਚੀਜ਼ ਨੂੰ ਰੋਕਣ ਵਾਸਤੇ ਵੀ ਪੂਰੇ ਪੂਰੇ ਤਹਿ ਦਿਲੋਂ ਕੰਮ ਕਰਾਂਗੇ।
ਸਰ, ਜਿਹੜੇ ਡੀਲਰਸ ਨੇ ਉਹਨਾਂ ਨੂੰ ਕਿਤੇ ਨਾ ਕਿਤੇ ਕਾਨੂੰਨੀ ਕਾ ਜਿਹੜੀ ਹੁੰਦੀ ਕਾਨੂੰਨੀ ਦਾਅ ਪੇਚ ਨਹੀਂ ਪਤਾ ਹੁੰਦੇ, ਉਹਨਾਂ ਵਾਸਤੇ ਵੀ ਕੋਈ ਤੁਸੀਂ ਕੁਝ ਕਰਵਾਓਗੇ ਸਰ?
ਉਹ ਉਹ ਸਾਡੇ ਚੇਅਰਮੈਨ ਸਾਹਿਬ, ਵਾਈਸ ਚੇਅਰਮੈਨ ਸਾਹਿਬ ਤੇ ਸਾਡੇ ਜਨਰਲ ਸੈਕਟਰੀ ਨੇ ਕਹਿਤਾ ਵੀ ਅਸੀਂ ਆਉਣ ਵਾਲੇ ਟਾਈਮ 'ਚ ਲੀਗਲ ਸਿਸਟਮ ਵੀ ਹਾਇਰ ਕਰਾਂਗੇ।
ਤੇ ਸਰ, ਕੀ ਕਹਿਣਾ ਚਾਹੋਗੇ ਮੈਂਬਰਾਂ ਨੂੰ, ਜਿਹੜੇ ਸ- ਸ- ਕੀ ਕਹਿਣਾ ਚਾਹੋਗੇ ਜਿਹੜੇ ਤੁਹਾਨੂੰ ਸਰਬਸੰਮਤੀ ਨਾਲ ਪ੍ਰਧਾਨ ਚੁਣਿਆ ਗਿਆ ਹੈ?
ਬਸ ਉਹਨਾਂ ਨੂੰ ਕਹੋ ਵੀ ਸਾਡੇ ਤੇ ਵਿਸ਼ਵਾਸ ਰੱਖਣ, ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਣ। ਇਹ ਜਿਹੜਾ ਪਰਿਵਾਰ ਆ ਅਸੀਂ ਡਬਲ ਕਰਾਂਗੇ ਦੋ ਸਾਲ।
ਸੈਂਟਰ ਨੂੰ ਕੀ ਕਹਿਣਾ ਚਾਹੋਗੇ?
बहुत धन्यवाद है अपने एल एस पी टी मेंबरों का, जिन्होंने अपने को बहुत ज़्यादा सहयोग दिया।
ਹੂੰ
उनके सहयोग से ही अपना टर्नओवर पूरा हुआ है और आगे भी उम्मीद यही रखते हैं कि वो सब मिलके चलेंगे।
जी, शुभकामना भी देंगे देंगे सर आप लोग?
हाँ हाँ बिल्कुल, हमारी शुभकामनाएं बहुत ज़्यादा इनके साथ है।
जी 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 हाँ जी हाँ।
ठीक।
ਮੇਰੇ ਕਹਿਣ ਦਾ ਭਾਵ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਿ ਜਿੰਨੀ ਵੀ ਐਸੋਸੀਏਸ਼ਨ ਦੇ ਮੈਂਬਰ ਆ, ਜਿੰਨੇ ਵੀ ਹਾਊਸ ਦੇ ਯਾਨੀ ਕਿ ਐਗਜ਼ੈਕਟਿਵ ਮੈਂਬਰ ਆ ਜਾਂ ਪ੍ਰਧਾਨ ਆ ਚਾਹੇ ਚੇਅਰਮੈਨ ਆ, ਜੇ ਆਪਾਂ ਸਾਰੀ ਐਸੋਸੀਏਸ਼ਨ ਕੀ ਸਾਰਿਆਂ ਦਾ ਇੱਕ ਆਪਣੇ ਵਪਾਰੀ ਭਾਈ ਦੇ ਨਾਤੇ ਕੋਈ ਕੰਮ ਕਰਾਂਗੇ ਤਾਂ ਮਤਲਬ ਹੀ ਨਹੀਂ ਕਿ ਆਪਾਂ ਇਕਜੁੱਟ ਨਹੀਂ ਹੋਵਾਂਗੇ। ਅੱਜ ਇਕਜੁੱਟ ਦਾ ਜ਼ਮਾਨਾ, ਜੇ ਫੈਮਿਲੀ ਇਕਜੁੱਟ ਨਹੀਂ ਤਾਂ ਖਤਮ, ਐਸੋਸੀਏਸ਼ਨ ਇਕਜੁੱਟ ਨਹੀਂ ਤਾਂ ਖਤਮ।
ਜਿਹੜੀਆਂ ਜਿੱਥੇ ਇਕਜੁੱਟ ਆ, ਉੱਥੇ ਕਿ- ਕਿੰਨੀ ਮਿਨੋਰਟੀ ਰਹਿੰਦੀ ਹੈ, ਕਿੰਨਾ ਸਿਸਟਮ ਰਹਿੰਦਾ ਵਾ। ਤਾਂ ਇਕਜੁੱਟ ਰਹੋ, ਆਪਣੇ ਤਰੀਕੇ ਨਾਲ ਕੰਮ ਕਰੋ। ਜੇ ਆਪਾਂ ਨੂੰ ਲੱਗਦਾ ਕਿ ਐਡਵਾਈਸ ਆ ਵਧੀਆ ਦੇਣ ਵਾਲੀ, ਤਾਂ ਮੈਂ ਕਹਿੰਦਾ ਵੀ ਐਗਜ਼ੈਕਟਿਵ ਨੂੰ ਦਿਓ। ਬਸ ਇਹੀ ਕਹਿਣਾ ਚਾਹੁੰਦਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਦਿਨੇਸ਼ ਜੀ ਨੂੰ ਇਹ ਜ਼ਿੰਮੇਵਾਰੀ ਸੌਂਪੀ ਆ। ਅਸੀਂ ਸਾਰੇ ਜਾਣੇ, ਸਾਰੇ ਮੈਂਬਰ ਦਿਨ ਦੁਗਣੀ ਰਾਤ ਚੌਗੁਣੀ ਮਿਹਨਤ ਕਰਾਂਗੇ। ਸੋ ਇਹੀ ਕਹਿੰਦਾ ਹੋਇਆ, ਜੈ ਸ਼੍ਰੀ।
ਐਲਐਸਪੀਟੀਏ ਸਾਡਾ ਪਰਿਵਾਰ ਹੈ ਔਰ ਅਸੀਂ ਪਰਿਵਾਰ ਦੇ ਜੋ ਸਾਡੀਆਂ ਟ੍ਰੈਡੀਸ਼ਨ ਨੇ, ਉਹਦੇ ਮੁਤਾਬਿਕ ਅੱਜ ਇਲੈਕਸ਼ਨ ਕੀਤੀ ਹੈ ਔਰ ਵਧਾਈ ਦੇ ਪਾਤਰ ਨੇ ਦਿਨੇਸ਼ ਜੀ, ਜੋ ਅੱਜ ਯੂਨੈਨੀਮਸਲੀ ਸਾਡੀ ਇਲੈਕਸ਼ਨ ਵਿੱਚ ਇਹ ਪ੍ਰਧਾਨ ਚੁਣੇ ਗਏ ਨੇ ਔਰ ਇਹ ਆਪਣੀ ਟੀਮ ਨੂੰ ਅਨਾਉਂਸ ਕਰਨਗੇ ਔਰ ਇਹ ਸਾਡੀ ਜਿਹੜੀ ਐਸੋਸੀਏਸ਼ਨ ਦੀ ਪਰੰਪਰਾ, ਉਹਨੂੰ ਬਹਾਲ ਰੱਖਣਗੇ।
ਸਰ, ਲੱਗਦਾ ਹੀ ਪੂਰੀ ਕਾਬਲੀਅਤ ਰੱਖਦੇ ਨੇ ਜੋ ਵੀ ਮੁਸ਼ਕਲਾਂ ਆਉਣਗੀਆਂ?
ਹਾਂ, ਇਹ ਡਿਜ਼ਰਵ ਕਰਦੇ ਸੀ, ਤਾਂ ਹੀ ਇਸ ਟੀਮ ਨੇ ਇਹਨਾਂ ਨੂੰ ਇਸ ਕਾਬਲ ਸਮਝਿਆ, ਤਾਂ ਹੀ ਇਹਨਾਂ ਦਾ ਨਾਮ ਨੋਮੀਨੇਟ ਕੀਤਾ ਔਰ ਇਹ ਅੱਜ ਚੁਣੇ ਗਏ ਨੇ। ਅਸੀਂ ਵਧਾਈ ਦੇ ਪਾਤਰ।
ਤੇ ਕਿਹੜੀ ਕਿਹੜੀ ਮੁਸ਼ਕਲਾਂ ਦਰਪੇਸ਼ ਆ ਰਹੀਆਂ ਸੀ ਜੀ?
ਨਹੀਂ, ਦੇਖੋ, ਵਪਾਰੀਆਂ ਨੂੰ ਆਉਣ ਵਾਲੇ ਟਾਈਮ ਟਾਈਮ ਟੂ ਟਾਈਮ ਕਦੀ ਜੀਐਸਟੀ ਨਾਲ, ਕਦੀ ਇਨਕਮ ਟੈਕਸ ਨਾਲ, ਹੋਰ ਵੀ ਕਈ ਟਾਈਮ ਟੂ ਟਾਈਮ ਸਮੱਸਿਆਵਾਂ ਆਉਂਦੀਆਂ ਨੇ, ਉਹਨਾਂ ਦੇ ਨਾਲੋਂ ਨਾਲ ਸਮਾਧਾਨ ਹੋ ਜਾਂਦੇ ਨੇ ਔਰ ਅਸੀਂ ਜੇ ਸਾਰੇ ਇਕੱਠੇ ਰਵਾਂਗੇ ਤਾਂ ਮੁਸ਼ਕਲਾਂ ਆਪਣੇ ਆਪ ਹੱਲ ਹੁੰਦੀਆਂ ਰਹਿਣਗੀਆਂ।
ਤੇ ਮੁਬਾਰਕਾਂ ਦੇਣਾ ਚਾਹੋਗੇ ਦਿਨੇਸ਼ ਜੀ ਨੂੰ?
ਬਹੁਤ ਬਹੁਤ ਵਧਾਈਆਂ ਸਾਰੇ ਅਗਰਵਾਲ ਪਰਿਵਾਰ ਨੂੰ, ਖਾਸ ਕਰਕੇ ਦਿਨੇਸ਼ ਜੀ ਨੂੰ।